ਤਸਵੀਰਾਂ ਜੋ ਤੁਸੀਂ ਦੇਖੀਆਂ ਇਹ ਬਰਨਾਲਾ ਦੀਆਂ ਨੇ ਜਿੱਥੇ 11 ਘਰਾਂ ਦੇ ਵਿੱਚ 3 ਦੁੱਧਾਰੂ ਪਸ਼ੂਆਂ ਦੀ ਅਚਾਨਕ ਮੌਤ ਹੋ ਗਈ ਮੌਦੇ ਕਾਰਨਾਂ ਦਾ ਹਾਲੇ ਪਤਾ ਨਹੀਂ ਲੱਗ ਸਕਿਆ ਉੱਥੇ ਹੀ ਇਸ ਸਵੇਲੇ ਪਸ਼ੂ ਵਿਭਾਗ ਵੀ ਜੋ ਹੈ ਅਲਰਟ ਮੋਡ ਤੇ ਆਇਆ ਹੈ ਅਤੇ ਮੌਕੇ ਤੇ ਜੋ ਹੈ ਡਾਕਟਰ ਅਤੇ ਪੂਰੀ ਟੀਮ ਪਹੁੰਚੀ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ ਅਤੇ ਮਰੇ ਹੋਏ ਪਸ਼ੂਆਂ ਦਾ ਜੋ ਹੈ ਪੋਸਮਾਰਟਮ ਵੀ ਕੀਤਾ ਜਾ ਰਿਹਾ ਹੈ ਕਈ ਸਵਾਲ ਇੱਥੇ ਉੱਠ ਰਹੇ ਨੇ ਕਿ ਅਚਾਨਕ ਇੰਨਾ ਪਛਵਨ ਪਸ਼ੂਆਂ ਨੂੰ ਆਫ ਕਰਨ ਹੈ ਅਜਿਹਾ ਕੀ ਮਿਲਿਆ ਹੈ ਜਿਸ ਕਾਰਨ ਜੋ ਹੈ ਇਹਨਾਂ ਦੀ ਮੌਤ ਹੋ ਗਈ ਉੱਥੇ ਹੀ ਪੀੜਤਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਅਤੇ ਉਹਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਹੋਰ ਪੀੜਤਾਂ ਅਤੇ ਡਾਕਟਰ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ ਤੁਸੀਂ ਵੀ ਸੁਣੋ। ਇਹ ਆਪਣੇ ਸਹਿਪਸੂ ਜੀ ਇਹਨਾਂ ਚ 4 ਮੁੱਕ ਚੁੱਕਿਆ ਜੀ। ਤਿੰਨ ਗੱਬਣ ਸੀਗੀ ਜੀ। ਤੇ ਇੱਕ ਕਟਾਂ ਸੀਗੀ ਉਹਨਾਂ ਵਰਕਿਆ ਜੀ। ਕੋਡ ਨਹੀਂ ਜਮ ਖਾਲੀ ਹੋ ਗਈ। ਇੰਨਾ ਕਰ ਰਸਾ ਆਉਂਦਾ ਆਪਣਾ ਹੈ ਕਿ 4-5 ਲੱਖ। ਪਿੰਡ ਵਿੱਚ ਕਿੰਨੇ ਪਸ਼ੂਆਂ ਦੀ ਮੌਤ ਹੋਈ 33 ਪਸ਼ੂਆਂ ਦੀ ਮੌਤ ਹੋਈ ਤੇ ਇਹ ਤੇ ਆ ਰਹੀ ਹੈ ਡਾਕਟਰ ਕੌਣ ਆਜਾਏ ਜੀ ਪਹਿਲਾਂ ਤਾਂ ਕੋਈ ਨਹੀਂ ਆਇਆ ਮੈਂ ਤਾਂ ਪ੍ਰਾਈਵੇਟ ਤੋਂ ਇਲਾਜ ਕਰਵਾਇਆ ਜੀ ਸਾਰਾ ਇੱਕ ਦਿਨ ਫੋਨ ਕਰਾਇਆ ਸੀ ਕਹਿੰਦਾ ਮੈਂ ਆਥ ਨੇ ਕਰਾਇਆ ਜਿਹੜਾ ਮਕੰਦ ਨੂੰ ਆਉਂਗਾ ਜੀ ਅੱਜ ਤੱਕ ਕੋਈ ਨਹੀਂ ਜੀ ਅੱਜ ਜ਼ਰੂਰ ਆਏ ਆ ਜੀ ਦੇਖਣੇ ਦਾ ਤੜਕੇ ਦੇ ਕਹਿੰਦੇ ਸੀ ਪੋਰਟਮਾਰਟ ਕਰਾਵਾਂਗੇ ਹਜੇ ਕੀ ਕੁਝ ਨਹੀਂ ਸਾਡਾ ਕੁਝ ਨਹੀਂ ਸਾਫ ਤੱਕ ਮੰਗ ਕੀ ਕਰਦੇ ਮੰਗਤਾ ਜੀ ਹੁਣ ਜੇ ਕੋਈ ਸਰਕਾਰ ਕਰੇ ਮਾੜਾ ਮੋਟਾ ਜੀ ਮਾਅਬ ਜੀ ਦਾ ਜਿਹੇ ਜਾਊਵੇ ਕੋਈ ਇੱਕ ਅੱਧੀ ਮੱਝ ਲੈ ਲਈਏ ਮੜ ਮੋਟਾ ਇਹ ਇਹ 20 ਆ ਦਵਾਈਆਂ ਲਾਈ ਜਾਂਦੇ ਆ ਇਹਦੇ ਵਿੱਚ ਦੇਖੋ ਸਾਨੂੰ ਜਦੋਂ ਇਤਲਾ ਮਿਲੀ ਹੈਗੀ ਤੇ ਇੱਥੇ ਜਿਹੜੇ ਆਪਣੇ ਜਿਹੜਾ ਪਿੰਡ ਹੈ ਜਲਜੀਤਪੁਰਾ ਇਹ ਸੀਬੀਡੀ ਉਗੋਕੇ ਦੇ ਅੰਡਰ ਪੈਂਦਾ ਆ ਤੇ ਇੱਥੇ ਜਿਹੜੇ ਸਰਕਾਰੀ ਮੁਲਾਜ਼ਮ ਹੈਗੇ ਨੇ ਆਪਣੇ ਵੈਟਰਨਰੀ ਇਨਸਪੈਕਟਰ ਨੇ ਉਹ ਤਕਰੀਬਨ ਇੱਥੇ ਰੋਜ਼ ਹੀ ਵੈਸੇ ਤਾਂ ਆਉਂਦੇ ਰਹੇ ਨੇਗੇ ਤੇ ਪਸ਼ੂਆਂ ਦਾ ਇਲਾਜ ਚੱਲਦਾ ਰਿਹਾ ਆ ਸਾਨੂੰ ਅੱਜ ਦੁਬਾਰਾ ਇਤਲਾ ਦਿੱਤੀ ਗਈ ਹੈ ਕਿ ਪਸ਼ੂ ਇੱਕ ਘਰ ਦੇ ਜ਼ਿਆਦਾ ਨੁਕਸਾਨੇ ਗਏ ਨਹੀਂਗੇ ਅਸੀਂ ਪਹਿਲਾਂ ਵੀ ਪੋਸਟਮਾਰਟਮ ਕੰਡਕਟ ਕਰਤਾ ਸੀਗਾ ਤੇ ਅੱਜ ਵੀ ਅਸੀਂ ਪੋਸਟਮਾਰਟਮ ਕੰਡਕਟ ਕਰਕੇ ਤੇ ਦੇਖਦੇ ਆਂਗੇ ਕਿਉਂਕਿ ਪਸ਼ੂ ਜਿਹੜੇ ਹੈਗੇ ਨੇ ਅਚਾਨਕ ਹੀ ਉਹਨਾਂ ਦੀ ਡੈਥ ਹੋ ਰਹੀ ਆ ਵਧੀਆ ਖਾਪੀ ਰਹੇ ਨੇਗੇ ਉਸ ਤੋਂ ਬਾਅਦ ਵਧੀਆ ਦੁੱਧ ਵੀ ਦਿੰਦੇ ਨੇਗੇ ਤੇ ਅਚਾਨਕ ਹੀ ਫੇ ਡਿੱਗ ਜਾਂਦੇ ਨੇਗੇ ਕਾਰਨ ਦਾ ਸਰਦਾ ਆਗਾ ਕਿ ਜਿੰਨੀ ਦੇਰ ਤੱਕ ਦੇਖੋ ਅਸੀਂ ਸੈਂਪਲਿੰਗ ਨਹੀਂ ਹੁੰਦੀ ਹੈਗੀ ਉਹਨਾਂ ਦੇ ਅੱਜ ਅਸੀਂ ਪੋਸਟਮਾਰਟਮ ਕੰਡਕਟ ਕਰਾਂਗੇ ਸੈਂਪਲ ਕਲੈਕਟ ਕਰਾਂਗੇ ਤੇ ਗਾਂ ਜਿਹੜੀ ਸਾਡੀ ਤੇ ਨੌਰਥ ਤੋਂ ਦੀ ਲੈਬਾਰਟਰੀ ਆ ਆਰ ਡੀ ਡੀ ਐਲ ਜਲੰਧਰ ਉੱਥੇ ਅਸੀਂ ਸੈਂਪਲ ਭੇਜਾਂਗੇ ਉਹਨਾਂ ਦੀ ਰਿਪੋਰਟ ਤੋਂ ਬਾਅਦ ਅਸੀਂ ਕੁਝ ਕਹਿ ਸਕਾਂਗੇ ਵੇਖੀ ਇਹਨਾਂ ਨੂੰ ਦਿੱਕਤ ਆ ਰਹੀ ਹੈ ਕਿਸ ਚੀਜ਼ ਕਰਕੇ ਹੋ ਰਿਹਾ ਬਾਕੀ ਜਿਹੜਾ ਇਹਨਾਂ ਦੇ ਖਾਣ ਪੀਣ ਦਾ ਹੈਗਾ ਆ ਉਹਦੇ ਵੀ ਅਸੀਂ ਜਿਹੜੇ ਫੀਡ ਐਨਾਲਿਸਿਸ ਕਹਿ ਦਿੰਨੇ ਆਗੇ ਉਹਦੀ ਜਾਂਚ ਕਰਵਾਉਣ ਲਈ ਅਸੀਂ ਇੱਥੇ ਪਾਲਿਕਲਿਨਿਕਾ ਸਾਡਾ ਜਿਹੜਾ ਠੇਕਰੀ ਵਾਲ ਰੋਡ ਤੇ ਉੱਥੇ ਅਸੀਂ ਆਦੇ ਫੀਡ ਸੈਂਪਲ ਭੇਜਾਂਗੇ ਤੇ ਉੱਥੇ ਉਹਨਾਂ ਦਾ ਐਨਾਲਿਸਿਸ ਕਰਵਾਵਾਂਗੇ ਕਈ ਵਾਰੀ ਹੋ ਸਕਦਾ ਵੀ ਜਿਹੜੇ ਆਪਣਾ ਖਰਾਕ ਦਿੰਨੇ ਆ ਪਰਸੂ ਨੂੰ ਉਹਦੇ ਵਿੱਚ ਨਾ ਕੋਈ ਦਿੱਕਤ ਹੋਵੇ ਕਿਉਂਕਿ ਅਚਾਨਕ ਹੀ ਮੌਤਾਂ ਹੋ ਰਹੀਆਂ ਨੇ ਜਿੰਗੀਆਂ ਬਿਨਾ ਕਿ ਲੱਛਣ ਦਿਖਾਏ ਤਾਂ ਹੋ ਸਕਦਾ ਕਿ ਫੀਡ 'ਚ ਕੋਈ ਪ੍ਰੋਬਲਮ ਹੋਵੇ ਇਸ ਕਰਕੇ ਫੀਡ ਦੇ ਵੀ ਅਸੀਂ ਐਨਲਿਸਿਸ ਕਰਵਾਵਾਂਗੇ ਉਹਦੇ ਸੈਂਪਲਿੰਗ ਕਰਵਾਵਾਂਗੇ ਹਾਲੇ ਜੀ ਇਸ ਬਾਰੇ ਕੁਝ ਨਹੀਂ ਕਿਹਾ ਸਰ ਜਿੰਨੇ ਦੇਰ ਤੱਕ ਅਸੀਂ ਸੈਂਪਲਿੰਗ ਅਸੀਂ ਪੇਚਾਂਗੇ ਉਸ ਤੋਂ ਬਾਅਦ ਰਿਪੋਰਟ ਆਊਗੀ ਉਹਦੇ ਬੇਸਿਸ ਤੇ ਅਸੀਂ ਤੁਹਾਨੂੰ ਕੁਝ ਦੱਸ ਸਕਾਂਗੇ ਹੋਰ तकरीबन ਸਾਰੇ ਪਿੰਡਾਂ ਦੇ ਵਿੱਚ ਜਿੰਨੇ ਵੀ ਆਪਣੇ ਪਿੰਡ ਹੈਗੇ ਨੇ ਸਾਰੇ ਪਿੰਡਾਂ ਦੇ ਵਿੱਚ ਦੇਖੋ ਐਵੇਂ ਦੇ ਹਾਲਾਤ ਆ ਰਹੇ ਨੇ ਸਾਹਮਣੇ ਜਿੱਤੇ ਵਿੱਚ ਪਸ਼ੂ ਬਹੁਤ ਜ਼ਿਆਦਾ ਨਕਸਾਨੇ ਜਾ ਰਹੇ ਨੇਗੇ ਦੁੱਧਾਰੂ ਪਸ਼ੂ ਨਕਸਾਨੇ ਜਾ ਰਹੇ ਨੇ ਤੇ ਹਰ ਕਿਤੇ ਅਸੀਂ ਪੋਸਟਮਾਰਟਮ ਕਰਵਾ ਰਹੇ ਆਂ ਤੇ ਸੈਂਪਲ ਗਾਂ ਭੇਜਦੇ ਆਂ ਆਪਦੀ ਲੈਬ ਨੂੰ ਟੀਮਾਂ ਗੱਠੇ ਤਾਂ ਜੀ ਸਾਡੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਲੱਗ-ਅਲੱਗ ਟੀਮਾਂ ਗੱਠੇ ਹੋਣਦੀਆਂ ਨੇ ਗਿਆ ਤੇ ਜਗਜੀਤਪੁਰ ਲਈ ਵੀ ਸਾਡੀ ਟੀਮ ਜਿਹੜੀ ਹੈਗੀ ਆ ਉਹ ਸਾਡੇ ਡਿਪਟੀ ਡਾਇਰੈਕਟਰ ਬਰਨਾਲਾ ਜਿਹੜੇ ਨੇ ਉਹਨਾਂ ਨੇ ਟੀਮ ਕੱਟ ਕੀਤੀ ਆ ਤੇ ਅੱਜ ਸ਼ਾਮ ਤੋਂ ਟੀਮ ਆਪਣਾ ਕੰਮ ਸ਼ੁਰੂ ਕਰੇਗੀ ਸਾਵਧਾਨੀ ਹੈ ਦੇਖੋ ਜੀ ਜਦੋਂ ਕਿਤੇ ਇੱਕ ਇੱਕ ਤਾਂ ਮੰਡੀ ਤੋਂ ਜਿਹੜੇ ਪਸ਼ੂ ਲਿਆਉਣੇ ਆਗੇ ਜਾਂ ਆਪਾਂ ਮੰਡੀ ਤੇ ਵਿੱਚ ਜਾਣੇ ਵੀ ਨਹੀਂ ਵੀ ਪਸ਼ੂ ਦੀ ਖਰੀਦ ਕਰਦੇ ਤਾਂ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਉੱਥੇ ਕਿਹੜੇ ਪਸ਼ੂ ਦਾ ਆਪਾਂ ਟੀਕਾਕਰਨ ਕਰਾਇਆ ਹੋਇਆ ਕਿਹੜਾ ਪਸ਼ੂ ਬਿਮਾਰ ਆ ਜਾਂ ਕਿਵੇਂ ਆ ਕੀ ਉਹਦੀ ਦਿੱਕਤ ਹੈਗੀ ਆ ਉਹ ਆਪਾਂ ਨੂੰ ਦੇਖ ਕੇ ਕਈ ਵਾਰੀ ਨਹੀਂ ਪਤਾ ਚੱਲਦੀ ਆਪਾਂ ਉਹਨੂੰ ਬਾਹਰੋਂ ਲਿਆਏ ਪਸ਼ੂ ਨੂੰ ਆਪਾਂ ਆਪਣੇ ਘਰ ਦੇ ਜਿਹੜੇ ਪਹਿਲਾਂ ਪਸ਼ੂ ਹੁੰਦੇ ਨੇ ਉਹਨਾਂ ਦੇ ਵਿੱਚ ਰੱਖ ਲੈਣੇ ਆ ਤਾਂ ਗਾਂ ਦੇ ਗਾਗਰੋ ਬਿਮਾਰ ਹੁੰਦੇ ਨੇ ਤਾਂ ਬਿਮਾਰੀ ਉੱਥੋਂ ਫੈਲਦੀ ਆ ਫਿਰ ਹੌਲੀ ਹੌਲੀ ਪਿੰਡ 'ਚ ਫੈਲਦੀ ਆ ਕਿਉਂਕਿ ਆਪਾਂ ਇੱਕ ਜਗ੍ਹਾ ਤੋਂ ਇੱਕ ਘਰ ਤੋਂ ਦੂਜੇ ਘਰ 'ਚ ਜਾਂਦੇ ਆ ਉਹਦੇ ਨਾਲ ਵੀ ਬਿਮਾਰੀ ਫੈਲਦੀ ਆ ਕੋਈ ਵੀ ਐਵੇਂ ਦੀ ਵਾਇਰਲ ਹੋਵੇ ਚਾਹੇ ਬੈਕਟੀਰੀਅਲ ਹੋਵੇ ਬਿਮਾਰੀ ਇੱਕ ਤੋਂ ਦੂਜੇ ਘਰ ਤੋਂ ਦੂਜੇ ਘਰ 'ਚ ਜਾਣ ਨਾਲ ਫੈਲਦੀ ਆ ਤੇ ਪਸ਼ੂ ਪਾਲਕਾਂ ਨੂੰ ਇਹੀ ਸਾਡੀ ਬੇਨਤੀ ਆ ਕਿ ਜਦੋਂ ਤੁਸੀਂ ਕੋਈ ਇਦਾਂ ਨਵਾਂ ਪਸ਼ੂ ਖਰੀਦਦਾਰੀ ਕਰਦੇ ਹੋ ਉਹਨੂੰ ਆਪਣੇ ਪਹਿਲਾਂ ਦੇ ਤੰਦਰੁਸਤ ਪਸ਼ੂਆਂ ਤੋਂ ਥੋੜੇ ਦਿਨ ਅਲੱਗ ਰੱਖਿਆ ਜਾਵੇ ਉਹਨਾਂ ਦੀ ਪੂਰੀ ਹਿਸਟਰੀ ਲਿੱਤੀ ਜਾਵੇ ਇਹਦਾ ਟੀਕਾਕਰਨ ਹੋਇਆ ਸੀ ਨਹੀਂ ਹੋਇਆ ਜਿਵੇਂ ਵੀ ਆ ਤੇ ਅਗਰ ਤੁਹਾਡਾ ਕੋਈ ਪਸ਼ੂ ਨੁਕਸਾਨਿਆ ਜਾ ਰਿਹਾ ਆ ਜਾਂ ਪਸ਼ੂ ਦੀ ਕੋਈ ਦਿੱਕਤ ਆਂਦੀ ਆ ਤੁਸੀਂ ਤੁਹਾਡੇ ਨੇੜਲੇ ਜਿਹੜੇ ਵੀ ਸਰਕਾਰੀ ਹਸਪਤਾਲ ਹੈਗਾ ਆ ਉੱਥੇ ਇਤਲਾ ਕਰੋ ਤੇ ਉੱਥੋਂ ਦੀ ਦਵਾਈ ਲਿੱਤੇ ਜਾਵੇ ਤਾਂ ਕਿ ਜਿਹੜੇ ਪ੍ਰਾਈਵੇਟ ਵਰਕਰ ਨੇ ਜਿਹੜੇ ਜਿਨ੍ਹਾਂ ਤੋਂ ਸਭ ਤੋਂ ਵੱਧ ਦਿੱਕਤ ਆ ਰਹੀ ਆ ਬਿਓ ਹਾਈ ਡੋਸ ਲਾਦਨ ਦੇਣਗੇ ਦਵਾਈਆਂ ਦੀ ਤੇ ਪਸ਼ੂ ਪਾਲਕਾਂ ਦਾ ਖਰਚਾ ਵੀ ਬਹੁਤ ਜ਼ਿਆਦਾ ਹੋ ਜਾਂਦਾ ਪ੍ਰਾਈਵੇਟ ਬੰਦਿਆਂ ਨਾਲ ਤੁਹਾਨੂੰ ਮੈਕਮੇ ਵੱਲੋਂ ਸਰਕਾਰੀ ਦਵਾਈਆਂ ਆਈਆਂ ਹੋਈਆਂ ਜਿਨ੍ਹਾਂ ਵਿੱਚ ਅਸੀਂ ਮੁਫਤ ਇਲਾਜ ਕਰਦੇ ਹਾਂ ਕੋਈ ਉਹਨਾਂ ਦਾ ਅਸੀਂ ਪੈਸੇ ਨਹੀਂ ਲੈਂਦੇ ਹੈਗੇ ਤੇ ਸਰਕਾਰ ਵੱਲੋਂ ਜਿਹੜੀਆਂ ਮੁਫਤ ਦਵਾਈਆਂ ਆਈਆਂ ਹੋਈਆਂ ਉਹਦਾਂ ਦੇ ਵਰਤੋਂ ਅਸੀਂ ਕਰਾਂਗੇ ਜਿਹੜੇ ਵੀ ਪਸ਼ੂ ਸਾਡੇ ਕੋਲ ਆਉਂਦੇ ਨੇਗੇ ਪਸ਼ੂ ਪਾਲਕ ਆਉਂਦੇ ਨੇ ਉਹਨਾਂ ਦਾ ਪਸ਼ੂ ਨੁਕਸਾਨਾ ਜਾ ਰਿਹਾ ਜਦੋਂ ਦਾ ਪਸ਼ੂ ਖੜਾ ਆ ਬਿਮਾਰ ਆ ਉਹਦੇ ਵਿੱਚ ਅਸੀਂ ਉਹਨਾਂ ਦੇ ਵਰਤੋਂ ਕਰਾਂਗੇ ਤਾਂ ਕਿ ਪਸ਼ੂ ਪਾਲਕਾਂ ਦਾ ਵੀ ਘੱਟ ਤੋਂ ਘੱਟ ਨੁਕਸਾਨ ਹੋਵੇ ਤੇ ਘੱਟ ਤੋਂ ਘੱਟ ਉਹਨਾਂ ਦਾ ਖਰਚਾ ਹੋਵੇ। ਸਰਕਾਰ ਨੂੰ ਜੀ ਬੇਨਤੀ ਆ ਸਾਡੀ ਇਹ ਵੀ ਸਾਡਾ ਇਲਾਜ ਹੋਣਾ ਚਾਹੀਦਾ ਡਾਕਟਰ ਸਾਨੂੰ ਭੇਜਨੇ ਚਾਹੀਦੇ ਸਰਕਾਰੀ ਤੇ ਸਾਨੂੰ ਮਾਜਬਾ ਮਿਲਣਾ ਚਾਹੀਦਾ ਜੀ ਸਾਡਾ ਨੁਕਸਾਨ ਪਿੰਡ ਦਾ ਘੱਟ ਤੋਂ ਘੱਟ ਅੱਜ ਸਾਡੇ 31 32 ਪਸ਼ੂ ਮਰ ਚੁੱਕੇ ਆ ਜੀ 11 ਘਰਾਂ ਦੇ ਖਾਲੀ ਹੋ ਗਏ ਕਿੱਲੇ ਸਾਨੂੰ ਜੀ ਇਹਦਾ ਕੋਈ ਹੱਲ ਹੋਣਾ ਚਾਹੀਦਾ ਨਹੀਂ ਅਸੀਂ ਇਹਦਾ ਰੋੜ ਜਾਂ ਸਾਤੋ ਕੁਝ ਵੀ ਹੋਇਆ ਗਾਹਾਂ ਅਸੀਂ ਕਰਾਂਗੇ ਜੀ ਜਾਂ ਡੀਸੀ ਦੇ ਜਾਵਾਂਗੇ ਜਾਂ ਰੋੜ ਰੋਕਾਂਗੇ ਜਸੇ ਬੰਦੀਆਂ ਬੰਨਿਓ ਦੋਨਾਂ ਵੱਲੋਂ ਜੁਲੀ ਹਟਕਾਉਂਦਾ ਵੱਲੋਂ ਗਰਾਹਾਂ ਵੱਲੋਂ ਜੀ ਦੋ ਨਾਂਵਾਂ ਨੂੰ ਹੀ ਰੋਕਾਂਗੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਕਿ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ 30-32 ਪਸ਼ੂ ਮਰ ਚੁੱਕੇ ਆ ਜਿੰਨ ਜ ਹਾਇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਦੇ ਕੰਨ ਤੇ ਜੋ ਨਹੀਂ ਸਰਕੀ ਕੱਲ ਨੂੰ ਜਦੋਂ ਅਸੀਂ ਕੋਈ ਧਰਨਾ ਵਗੈਰਾ ਜਾਂ ਕੋਈ ਮੁਜ਼ਾਹਰਾ ਲਾ ਲਿਆ ਕੋਈ ਰੋਡ ਜਾਮ ਕਰ ਲਿਆ ਤਾਂ ਸਰਕਾਰ ਨੇ ਇਹ ਗੱਲ ਕਹਿਣੀ ਆ ਵੀ ਇਹ ਤਾਂ ਵਿਲੇ ਝੰਡੇ ਚਾਕੇ ਆ ਜਾਂਦੇ ਆ ਪਰ ਅਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਕਿ ਸਾਡੀਆਂ ਇੱਧਰ ਧਿਆਨ ਦਿੱਤਾ ਜਾਵੇ ਜੇ ਨਾ ਧਿਆਨ ਦਿੱਤਾ ਗਿਆ ਤਾਂ ਅਸੀਂ ਕੱਲ ਨੂੰ ਰੋਡ ਜਾਮ ਕਰਾਂਗੇ ਜੀ ਕਹਿਣਾ ਚਾਹਣਾ ਹੈ ਸਾਡੇ ਪਿੰਡ ਦੇ ਵਿੱਚ 10 ਤਰੀਕ ਤੋਂ ਇਹ ਬਿਮਾਰੀ ਪਸ਼ੂਆਂ ਦੀ ਆ ਚੁੱਕੀ ਹੈ ਤੇ ਕਮਸ਼ੇ ਕਮ 30 28 30 ਪਸ਼ੂ ਗੁਜ਼ਰ ਚੁੱਕੇ ਅੱਜ ਤੱਕ ਇੱਥੇ ਅਸੀਂ ਡਾਕਟਰਾਂ ਨੂੰ ਵੀ ਬੁਲਾਇਆ ਆਮ ਡਾਕਟਰ ਪ੍ਰਾਈਵੇਟ ਵੀ ਦਵਾਈਆਂ ਦੇ ਕੇ ਗਏ ਆ ਸਰਕਾਰੀ ਵੀ ਆਏ ਆ ਇਹਨਾਂ ਦਾ ਜੀ ਹਲੇ ਕੋਈ ਪੱਕਾ ਹੱਲ ਨਹੀਂ ਹੋਇਆ ਇਹ ਕਮਸ਼ੇ ਕਮ ਜਿਹੜੇ 28 30 ਪਸ਼ੂ ਆਏ ਸਾਰੇ ਤਕਰੀਬਨ ਅੰਦਾਹਾਰੂ ਆ ਅਸੀਂ ਕਿਸਾਨੀ ਦੇ ਨਾਲ ਜੁੜੇ ਹੋਏ ਆਂ ਤੇ ਅਸੀਂ ਜੀ ਇਹਨਾਂ ਦਾ ਪਸ਼ੂਆਂ ਦਾ ਪਾਲ ਪੋਸ਼ਣ ਕਰਕੇ ਆਪਦਾ ਗੁਜ਼ਾਰਾ ਕਰਦੇ ਆਂ 28 30 ਪਸ਼ੂ ਗੁਜ਼ਰ ਚੁੱਕਿਆ ਜੀ ਅੱਜ ਤੱਕ ਅਸੀਂ ਮਹਿਕਮੇ ਤੋਂ ਸਰਕਾਰ ਤੋਂ ਮੰਗ ਕਰਦੇ ਆਂ ਜੀ ਸਾਨੂੰ ਇਹ ਪਸ਼ੂਆਂ ਦੇ ਮੌਜੂਦਾ ਦਿੱਤਾ ਜਾਵੇ ਤੇ ਜਿਹੜੇ ਬਾਕੀ ਖੜੇ ਆ ਉਹਨਾਂ ਦਾ ਇਲਾਜ ਕੀਤਾ ਜਾਵੇ ਸਰਕਾਰ ਵੱਲੋਂ ਘੱਮ ਸੇ ਘਮ ਸਰਕਾਰ ਵੱਲੋਂ ਇਹ ਟੀਮਾਂ ਬਣਾ ਕੇ ਭੇਜਣਾਂ ਵੀ ਸਾਨੂੰ ਡਾਕਟਰ ਦੇਣ ਸਾਡੇ ਕੋਲੇ ਵਾਲੇ ਕੋਈ ਸਰਕਾਰੀ ਡਾਕਟਰ ਕੋਈ ਤਕੜਾ ਨਹੀਂ ਪਹੁੰਚਿਆ 10 ਤਰੀਕ ਤੋਂ ਹੀ ਚੱਲ ਰਹੇ ਆ ਅੱਜ ਵਿਭਾਗ ਆਇਆ ਮਾੜਾ ਮੋਟਾ ਜਾ ਇੱਕ ਦਿਨ 17 ਅਤਰੀਕ ਆਜਨ ਆਇਆ ਸੀਗਾ ਬਸ ਉਹ ਹੀ ਕਹਿ ਕੇ ਜਾ ਵੜਦੇ ਆ ਕੋਈ ਨਾ ਕਰਦੇ ਆ ਜੀ ਕਰਾਉਣੇ ਆ ਜੀ ਸੁਭਤਨ ਸਿੰਘ ਜੀ ਪਿੰਡ ਜਗਜੀਤਪੁਰ ਆ ਜੀ ਦੋ ਮੱਝਾਂ ਮਰੀਆਂ ਨੇ ਦੁੱਧ ਵਾਲੀਆਂ ਜੀ ਬਸ ਇੱਕ ਦਿਨ ਢੱਲੀ ਹੋਈ ਐ ਜੀ ਇੱਕ ਦਿਨ ਦੂਜੀ ਢੱਲੀ ਐ ਬਦਨ ਨੇ ਦੋਨਾਂ ਦੀ ਮੌਤ ਹੋ ਗਈ ਜੀ ਠੀਕ ਹੈ ਕੁੱਲ ਪਸ਼ੂ ਕਿੰਨੇ ਮਾਰੇ ਪਿੰਡ ਦੇ ਵਿੱਚ ਕੁੱਲ 30 ਪਸ਼ੂ ਮਰ ਗਏ ਜੀ ਮੰਗ ਕੀ ਕਰਦੇ ਆ ਮੰਗਾ ਜੀ ਮਾਫੀ ਜੇ ਦੀ ਮੰਗ ਕਰਦੇ ਆ ਸਾਨੂੰ ਮਾਫੀਜਾ ਦਿੱਤਾ ਵੇ ਜੀ ਕੋਈ ਅਧਿਕਾਰੀ ਜਾਂ ਡਾਕਟਰ ਪਹੁੰਚੇ ਕੋਈ ਨਹੀਂ ਪਹੁੰਚਿਆ ਜੀ ਬੱਸਾ ਕੁ ਮਰਿਆਂ ਤੋਂ ਬਾਅਦ ਆਇਆ ਇੱਕ ਡਾਕਟਰ ਜੀ ਪਹਿਲਾਂ ਪ੍ਰਾਈਵੇਟ ਤੋਂ ਇਲਾਜ ਕਰਾਇਆ ਇਹੇ ਇਹੇ ਪਤਾ ਲੱਗੇ ਕੀ ਕਾਰਨ ਹੋਇਆ ਜੀ ਕੋਈ ਕਾਰਨ ਦਾ ਪਤਾ ਨਹੀਂ ਲੱਗਿਆ ਜੀ ਕਿਸੇ ਥੰ ਮੁੱਲ ਲੈਣ ਨੂੰ ਤੋਂ ਮੁੱਲ ਲੈ ਕੇ ਤੋਂ ਟਾਕਜਾਰਾ ਕਰਦੇ ਆਂ